ਕਿਹੜੇ ਵੈਦ ਕੋਲ ਜਾਵਾਂ, ਮੈਂ ਕਿੱਧਰ ਨੂੰ ਜਾਵਾਂ?
ਹੂੰ ਜੀ।
ਕਿਉਂ? ਕਿਉਂਕਿ ਉਹਨੂੰ ਜਦੋਂ ਕਿਤੇ ਵੀ ਜਾਂਦਾ ਨਾ, ਉਹਨੂੰ ਚੱਕਰਵਿਊ 'ਚ ਫਸਾਇਆ ਜਾਂਦਾ। ਸਿਹਤ ਨੂੰ ਲੈ ਕੇ ਜਿਹੜਾ ਸਭ ਤੋਂ ਵੱਡਾ ਚੈਲੰਜ ਆ, ਉਹ ਹੁਣ ਇਹੀ ਆ ਵੀ ਕੀ ਖਾਈਏ, ਕੀ ਨਾ ਖਾਈਏ।
ਜੀ।
subhash goyal ਨੇ ਇੱਕ trifla ਪਾਊਡਰ ਦਿੱਤਾ, ਜਿਹਦੀ ਮਾਤਰਾ ਦਿੱਤੀ 1, 2 ਐਂਡ 4 the ratio 'ਚ।
ਜੀ।
ਹੁਣ ਉਹਦਾ trifla ਪਾਊਡਰ ਦਾ ਪ੍ਰਾਈਸ ਹੈ 120 ਗ੍ਰਾਮ ਦਾ 990 ਰੁਪਏ MRP।
ਹੂੰ ਜੀ।
ਅੱਜ 2025 ਚ, ਹੋ ਸਕਦਾ 2035 ਚ ਕੁਝ ਹੋਰ ਹੀ ਹੋਵੇ।
ਹੂੰ
ਤੇ ਇੱਕ ਕੰਪਨੀਆਂ ਵੇਚ ਰਹੀਆਂ ਨੇ ਉਹਨੂੰ 90 ਰੁਪਏ ਤੋਂ ਵੀ ਥੱਲੇ। trifla ਜਿਹੜਾ ਹੈਗਾ ਉਹ ਵਾਸ਼ ਕਰਦਾ ਸਾਡੇ ਬਲੱਡ ਸਿਸਟਮ ਨੂੰ, ਲਿਵਰ ਨੂੰ, ਹਾਰਟ ਨੂੰ, ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ।
ਹੂੰ
ਅੱਛਾ, ਫਿਰ trifla ਵਿਕੀ ਜਾ ਰਿਹਾ, ਲੋਕ ਖਾਈ ਜਾ ਰਹੇ ਆ।
ਹੂੰ
trifla ਹੁੰਦਾ, ਉਹਦੇ ਵਿੱਚ ਹਰੜ 1%, ਬਹਿੜਾ 2%, ਆਂਵਲਾ 4%, ਮਤਲਬ 100 ਗ੍ਰਾਮ, 200 ਗ੍ਰਾਮ, 400 ਗ੍ਰਾਮ, ਇਹ ਰੇਸ਼ੋ।
ਜੀ। ਜੀ।
ਹਰੜ ਬਹਿੜਾ ਖਾ ਰਹੇ ਆ ਪੇਟ ਸਾਫ਼ ਕਰਨ ਵਾਸਤੇ ਵੀ ਇਹ ਵਿਰੇਚਕ ਆ, ਕਿਤੇ ਉਹ ਖਾਧਾ ਪਤਾ ਵੀ ਨਾ ਲੱਗੇ, ਮਾੜਾ ਮੋਟਾ ਅਸਰ ਹੋਇਆ ਨਾ ਹੋਇਆ।
ਹੂੰ ਜੀ।
ਪਰ ਜਦੋਂ ਜਲਾਫਾ ਹਰੜ ਪਿਆ ਹੋਇਆ trifla ਖਾਧਾ ਜਾਂਦਾ ਤਾਂ ਪੇਸ਼ੈਂਟ ਦਾ ਪੇਟ ਵੀ ਸਾਫ਼ ਹੁੰਦਾ, ਉਹਦੀਆਂ ਅੱਖਾਂ ਦੇ ਵਿੱਚ ਵੀ ਚਮਕ ਆਉਂਦੀ ਹੈ, ਜਿਹੜੀ ਅੱਖਾਂ 'ਚ ਗਿੱਡ ਬਣੀ ਰਹਿੰਦੀ ਸੀ, ਖਾਜ ਹੋਈ ਜਾਂਦੀ ਸੀ, ਪੈਰਾਂ ਦੇ ਵਿੱਚੋਂ ਅੱਗ ਨਿਕਲਦੀ ਸੀ ਔਰ ਬਾਥਰੂਮ ਦੇ ਵਿੱਚੋਂ ਝੱਗ ਨਿਕਲਦੀ ਸੀ, ਉਹ ਸਾਰਾ ਠੀਕ ਹੋ ਜਾਂਦਾ।
ਹੂੰ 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 ਹੂੰ। ਭੱਜ ਦੌੜ ਦੀ ਇਸ ਜ਼ਿੰਦਗੀ ਦੇ ਵਿੱਚ ਅੱਜ ਜੇਕਰ ਕੋਈ ਸਭ ਤੋਂ ਵੱਡਾ ਚੈਲੰਜ ਹੈ, ਉਹ ਹੈ ਸਿਹਤ। ਉਹ ਇਸ ਕਰਕੇ ਹੈ ਕਿਉਂਕਿ ਅਸੀਂ ਇੰਨੇ ਜ਼ਿਆਦਾ ਸਾਡੀ ਲਾਈਫ ਹੈ ਬਿਜ਼ੀ ਹੋ ਗਈ ਹੈ ਕਿ ਅਸੀਂ ਆਪਣੀ ਸਿਹਤ ਦੇ ਵੱਲ ਧਿਆਨ ਨਹੀਂ ਦੇ ਪਾਉਂਦੇ। ਕਈ ਵਾਰੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਨਫਿਊਜ਼ ਵੀ ਹੁੰਨੇ ਆ ਕਿ ਸਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਕਿਉਂਕਿ ਮਾਰਕੀਟ ਦੇ ਵਿੱਚ ਅਕਸਰ ਹੀ ਇਹ ਚਰਚਾ ਚੱਲਦੀ ਰਹਿੰਦੀ ਹੈ ਕਿ ਜਿਹੜੀ ਕਣਕ ਹੈ ਉਹ ਜ਼ਹਿਰੀਲੀ ਹੋ ਗਈ ਹੈ, ਸਬਜ਼ੀਆਂ ਜ਼ਹਿਰੀਲੀਆਂ ਮਿਲ ਰਹੀਆਂ ਨੇ, ਖਾਣ ਪੀਣ ਦੀਆਂ ਵਸਤਾਂ ਦੇ ਵਿੱਚ ਮਿਲਾਵਟ ਹੈ। ਤਾਂ ਅਜਿਹੇ ਦੇ ਵਿੱਚ ਜਿਹੜਾ ਕਾਮਨ ਮੈਨ ਆ ਬਹੁਤ ਜ਼ਿਆਦਾ ਕਨਫਿਊਜ਼ ਹੋ ਜਾਂਦਾ ਕਿ ਉਹਦੀ ਰੂਟੀਨ ਕੀ ਹੋਣੀ ਚਾਹੀਦੀ ਹੈ, ਕੀ ਖਾਣਾ ਚਾਹੀਦਾ, ਕਿਸ ਤਰ੍ਹਾਂ ਦਾ ਖਾਣਾ ਚਾਹੀਦਾ, ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਇਹ ਸਭ ਦੇ ਲਈ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ vardan ayurveda ਤੋਂ ਵੈਦ subhash goyal. ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛੂੰਗੀ ਕਿ ਅੱਜ ਸਿਹਤ ਨੂੰ ਲੈ ਕੇ ਸਭ ਤੋਂ ਵੱਡਾ ਚੈਲੰਜ ਕੀ ਹੈ?
ਸਿਹਤ ਨੂੰ ਲੈ ਕੇ ਸਭ ਤੋਂ ਵੱਡਾ ਚੈਲੰਜ ਇਹੀ ਹੈ ਵੀ ਜੇ ਕਿਸੇ ਨੂੰ ਕੋਈ ਬਿਮਾਰੀ ਹੋ ਜਾਂਦੀ ਆ, ਉਹਨੂੰ ਇਹ ਫਿਕਰ ਪੈ ਜਾਂਦਾ ਵੀ ਕਿਹੜੇ ਡਾਕਟਰ ਕੋਲ ਜਾਵਾਂ, ਕਿਹੜੇ ਵੈਦ ਕੋਲ ਜਾਵਾਂ, ਮੈਂ ਕਿੱਧਰ ਨੂੰ ਜਾਵਾਂ।
ਜੀ। ਜੀ। ਹੂੰ ਜੀ।
ਕਿਉਂ? ਕਿਉਂਕਿ ਉਹਨੂੰ ਜਦੋਂ ਕਿਤੇ ਵੀ ਜਾਂਦਾ ਨਾ, ਉਹਨੂੰ ਚੱਕਰਵਿਊ 'ਚ ਫਸਾਇਆ ਜਾਂਦਾ।
ਹੂੰ
ਅੱਗੇ ਹੁੰਦਾ ਸੀ ਜ਼ਮਾਨਾ, ਅਸੀਂ ਦੇਖਿਆ, ਅੱਖੀਂ ਦੇਖਿਆ ਹੋਇਆ, ਸਾਰਾ ਹੰਢਾਇਆ ਹੋਇਆ ਕਿ ਇੱਕ ਪਿੰਡ ਹੁੰਦਾ ਸੀ, ਪਿੰਡ ਦੇ ਵਿੱਚ ਇੱਕ ਵੈਦ ਜੀ ਹੁੰਦੇ ਸੀ।
ਜੀ। ਹੂੰ ਜੀ।
ਸਾਰੇ ਪਿੰਡ 'ਚ ਕਿਸੇ ਨੂੰ ਕੋਈ ਤਕਲੀਫ ਹੋਣੀ, ਉਹ ਵੈਦ ਜੀ ਕੋਲ ਜਾਂਦੇ, ਠੀਕ ਹੋ ਜਾਂਦੇ।
ਹੂੰ
ਉਹੀ ਨੱਕ ਦਾ, ਉਹੀ ਅੱਖ ਦਾ, ਉਹੀ ਕੰਨ ਦਾ, ਉਹੀ ਮੂੰਹ ਦਾ, ਉਹੀ ਪੈਰਾਂ ਦਾ, ਲੱਤਾਂ ਦਾ, ਉਹੀ ਸਪੈਸ਼ਲਿਸਟ ਹੁੰਦਾ ਸੀ ਇੱਕੋ ਹੀ।
ਜੀ।
ਅਤੇ ਹੁਣ ਕੀ ਹੋ ਗਿਆ, ਹੁਣ ਜਦੋਂ ਮਰੀਜ਼ ਨੂੰ ਕੋਈ ਪ੍ਰੋਬਲਮ ਹੁੰਦੀ ਆ, ਪਹਿਲਾਂ ਤਾਂ ਬੱਚਿਆਂ ਦਾ ਸਪੈਸ਼ਲਿਸਟ ਅੱਡ, ਲੇਡੀਜ਼ ਦਾ ਅੱਡ, ਜੈਂਟਸ ਦਾ ਅੱਡ, ਫਿਰ ਉਹਦੀ ਗਰਦਨ ਦਾ ਅੱਡ, ਉਹਦੀ ਸਿਰ ਦਾ ਅੱਡ, ਉਹਦੇ ਵਾਲਾਂ ਦਾ ਅੱਡ, ਅੱਖਾਂ ਦਾ ਅੱਡ, ਮਤਲਬ ਇੰਨੇ ਕੁ ਡਾਕਟਰ ਹੋ ਗਏ ਕਿ ਪੇਸ਼ੈਂਟ ਕਨਫਿਊਜ਼ ਹੋ ਜਾਂਦਾ।
ਹੂੰ ਹੂੰ
ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਸਿਹਤ ਨੂੰ ਲੈ ਕੇ ਜਿਹੜਾ ਸਭ ਤੋਂ ਵੱਡਾ ਚੈਲੰਜ ਆ, ਉਹ ਹੁਣ ਇਹੀ ਆ ਵੀ ਕੀ ਖਾਈਏ, ਕੀ ਨਾ ਖਾਈਏ।
ਜੀ।
ਜੇ ਕੋਈ ਬਿਮਾਰੀ ਹੋ ਗਈ ਤਾਂ ਫਿਰ ਕਿੱਧਰ ਨੂੰ ਜਾਈਏ। ਮਤਲਬ ਟੈਸਟਾਂ ਦਾ ਹੀ ਐਡਾ ਵੱਡਾ ਭੰਡਾਰ ਖੁੱਲ੍ਹ ਗਿਆ ਵੀ ਜਾਂਦੇ ਹੀ ਪੇਸ਼ੈਂਟ ਨੂੰ ਕਿਹਾ ਜਾਂਦਾ MRI, X-ray, ਤੇਰਾ ਆਹ ਟੈਸਟ, ਪੂਰਾ ਫੁੱਲ ਬਾਡੀ ਚੈੱਕਅਪ।
ਜੀ।
ਮਤਲਬ ਜਿੰਨੇ 'ਚ ਉਹਦਾ ਵਿਚਾਰੇ ਦਾ ਇਲਾਜ ਹੋ ਜਾਣਾ ਸੀ, ਸਾਰੀ ਉਮਰ ਦੀ ਦਵਾਈ ਦਾ ਉਹਨਾਂ ਇੱਕ ਦਿਨ 'ਚ ਲੱਗ ਗਿਆ ਉਹਦਾ। ਠੀਕ ਹੈ ਜੀ। ਔਰ ਜਿਵੇਂ ਹੁਣ ਮੰਨ ਲਓ ਦੇਸੀ ਦਵਾਈ ਕੋਈ ਖਾਂਦਾ, ਉਹਨੂੰ ਮੈਂ ਕਈਆਂ ਲੋਕਾਂ ਨੂੰ ਕਹਿਣਾ ਹੁੰਦਾ ਕਿ ਜੇ ਸਭ ਤੋਂ ਵੱਡਾ ਚੈਲੰਜ ਲਾਈਫ ਦਾ ਉਹ ਹੈਗਾ ਕਿ ਤੁਸੀਂ ਚੂਜ਼ ਕਿਵੇਂ ਕਰਨੀਆਂ ਨੇ ਚੀਜ਼ਾਂ।
ਜੀ।
ਹੁਣ ਅਸੀਂ trifla ਪਾਊਡਰ ਬਣਾਇਆ ਮੈਡਮ, subhash goyal ਨੇ ਇੱਕ trifla ਪਾਊਡਰ ਦਿੱਤਾ ਜਿਹਦੀ ਮਾਤਰਾ ਦਿੱਤੀ 1, 2 ਐਂਡ 4 the ratio 'ਚ।
ਜੀ।
ਹੁਣ ਉਹਦਾ trifla ਪਾਊਡਰ ਦਾ ਪ੍ਰਾਈਸ ਹੈ 120 ਗ੍ਰਾਮ ਦਾ 990 ਰੁਪਏ MRP।
ਜੀ।
ਅੱਜ 2025 'ਚ, ਹੋ ਸਕਦਾ 2035 'ਚ ਕੁਝ ਹੋਰ ਹੀ ਹੋਵੇ। ਤੇ ਇੱਕ ਕੰਪਨੀਆਂ ਵੇਚ ਰਹੀਆਂ ਨੇ ਉਹਨੂੰ 90 ਰੁਪਏ ਤੋਂ ਵੀ ਥੱਲੇ ਸੇਮ, ਮਤਲਬ ਉਹ ਜਾਣੀ 60 ਗ੍ਰਾਮ ਦਿੰਦੀਆਂ, ਅਸੀਂ 120 ਗ੍ਰਾਮ ਦਿੱਤਾ, ਪਰ ਸਾਡਾ ਪ੍ਰਾਈਸ ਜਿਹੜਾ ਹੈਗਾ ਉਹਨਾਂ ਨਾਲੋਂ ਫਿਰ ਵੀ 10 ਟਾਈਮ ਮਲਟੀਪਲਾਈ ਹੈ।
ਜੀ।
ਲੋਕਾਂ ਨੂੰ ਪਹਿਲਾਂ ਬੜੀ ਔਖੀ ਸਮਝ ਆਈ ਇਹ ਗੱਲ ਵੀ ਮੈਨੂੰ ਬੜਾ ਕੁਐਸਚਨ ਹੋਇਆ।
ਕਿ ਫਰਕ ਕਿੱਥੇ ਹੈ?
ਕਈਆਂ ਨੇ ਚੱਕ ਕੇ ਸਾਡੇ ਡਿਪਾਰਟਮੈਂਟ ਨੂੰ ਚਿੱਠੀ ਪਾਈ ਵੀ ਫੜੋ ਜੀ ਇਹਨੂੰ ਬੰਦੇ ਨੂੰ।
ਅੱਛਾ ਜੀ।
ਹਾਂ, ਮੈਂ ਕਿਹਾ ਯਾਰ ਐਡੀ ਕੀ ਗੱਲ ਹੋ ਗਈ। ਪਹਿਲਾਂ ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਵੀ ਮੈਂ ਆਪਣੀ ਚੀਜ਼ ਨੂੰ ਕਹਿ ਤਾ ਵੀ ਮੇਰੀ ਚੀਜ਼ ਤਾਂ ਵੀ ਅਨਮੋਲ ਹੈ, ਤੁਹਾਡੀ ਮਰਜ਼ੀ ਲਓ ਜਾਂ ਨਾ ਲਓ। ਜਦੋਂ ਬੰਦਾ ਖਾਂਦਾ ਪਤਾ ਲੱਗਦਾ। ਫਿਰ ਮੈਨੂੰ ਲੇਕਿਨ ਮੈਂ ਕਿਹਾ ਵੀ ਨਹੀਂ, ਇਹੋ ਜਿਹੀ ਗੱਲ ਨਹੀਂ ਕਰਨੀ, ਸਾਡਾ ਦੇਸ਼ ਹੈ, ਸਾਡੇ ਲੋਕ ਨੇ, ਇਹਨਾਂ ਨੂੰ ਸਮਝਾਉਣਾ ਸਾਡਾ ਫਰਜ਼ ਬਣਦਾ।
ਜੀ।
ਲੈਣਾ ਜਾਂ ਨਾ ਲੈਣਾ ਅਲੱਗ ਗੱਲ ਆ। ਅਸੀਂ ਚੀਜ਼ ਬਣਾਤੀ ਜੋ ਗ੍ਰੰਥ 'ਚ ਲਿਖੀ ਸੀ, ਤੇ ਕੋਈ ਵਪਾਰ ਸੋਚ ਕੇ ਨਹੀਂ ਬਣਾਈ, ਕੋਈ ਇਹ ਸੋਚ ਕੇ ਨਹੀਂ ਬਣਾਈ ਵੀ ਕਿਸੇ ਦੇ ਕੰਪੀਟੀਸ਼ਨ 'ਚ ਵੇਚਣੀ ਹੈ।
ਜੀ।
ਇਹ ਸੋਚ ਕੇ ਬਣਾਈ ਕਿ ਇੱਕ ਚੀਜ਼ ਇਹੋ ਜਿਹੀ ਦੇ ਦੇਣੀ ਆ ਜਿਹੜੀ ਇਨਸਾਨ ਦੀ ਜ਼ਿੰਦਗੀ ਬਦਲ ਕੇ ਰੱਖ ਦੇਗੀ। ਔਰ ਤੁਸੀਂ ਯਕੀਨ ਮੰਨੋ ਜੀ, ਇਹ trifla 30 ਸਾਲ ਹੋ ਗਏ ਜੀ ਮੈਨੂੰ ਖੁਦ 5 ਗ੍ਰਾਮ trifla 5 ਵਜੇ ਸ਼ਾਮ ਨੂੰ ਲੈਂਦੇ ਹੋਏ।
ਜੀ।
ਔਰ ਮੇਰਾ weight ਅੱਜ ਤੋਂ 30 ਸਾਲ ਪਹਿਲਾਂ ਵੀ 60 ਕਿਲੋ ਸੀ, ਅੱਜ ਵੀ 60 ਕਿਲੋ ਆ।
ਅੱਛਾ ਜੀ।
ਅੱਜ ਵੀ ਮੈਨੂੰ ਕਿਸੇ ਲੈਬ 'ਚ ਲੈ ਜਾਓ, ਇੱਕ ਵੀ ਪ੍ਰੋਬਲਮ ਨਿਕਲੂਗੀ ਨਹੀਂ ਬਲੱਡ 'ਚੋਂ। ਮਤਲਬ ਇਹ ਕਿਉਂ? ਕਿਉਂਕਿ trifla ਜਿਹੜਾ ਹੈਗਾ ਉਹ ਵਾਸ਼ ਕਰਦਾ ਸਾਡੇ ਬਲੱਡ ਸਿਸਟਮ ਨੂੰ, ਲੀਵਰ ਨੂੰ, ਹਾਰਟ ਨੂੰ, ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ। ਅੱਛਾ, ਫਿਰ trifla ਵਿਕੀ ਜਾ ਰਿਹਾ, ਲੋਕ ਖਾਈ ਜਾ ਰਹੇ ਆ। trifla ਹੁੰਦਾ ਉਹਦੇ ਵਿੱਚ ਹਰੜ 1%, ਬਹਿੜਾ 2%, ਆਂਵਲਾ 4%, ਮਤਲਬ 100 ਗ੍ਰਾਮ, 200 ਗ੍ਰਾਮ, 400 ਗ੍ਰਾਮ, ਇਹ ਰੇਸ਼ੋ।
ਜੀ। ਜੀ।
ਤਾਂ ਇਹ ਜਦੋਂ ਬਣਦਾ ਨਾ ਜੀ, ਫਿਰ ਇਹਦੇ 'ਚ ਹਰੜ ਦੇਖੋ ਤੁਸੀਂ, ਹੁਣ ਹਰੜ ਇੱਕ ਤੇ ਕਾਬਲੀ ਹਰੜ ਹੈ, ਇੱਕ ਹਰੜ ਜਲਾਫਾ, ਇੱਕ ਹਰੜ ਨਾਰਮਲ ਹਰਤਕੀ।
ਜੀ।
ਤਿੰਨ ਤਰ੍ਹਾਂ ਦੀ ਹਰੜ ਦੀ ਕੁਆਲਿਟੀ ਤਾਂ ਜਿਹੜੀ ਹੈਗੀ ਆ ਮੈਂ ਤੁਹਾਨੂੰ ਦੱਸ ਰਿਹਾ, ਹਲੇ ਬਹੁਤ ਕੁਆਲਿਟੀਆਂ ਨੇ ਇਹਦੇ ਵਿੱਚ। ਜਿਹੜੀ ਨਾਰਮਲ ਹਰੜ ਹੈ ਉਹ 200 ਰੁਪਏ ਕਿਲੋ, ਜਿਹੜੀ ਕਾਬਲੀ ਹਰੜ ਹੈ 400 ਰੁਪਏ, 450 ਰੁਪਏ ਕਿਲੋ ਹੈ।
ਜੀ।
ਜਿਹੜੀ ਹਰੜ ਜਲਾਫਾ, ਉਹ ਹਰੜ ਜਿਹੜੀ ਹੈ ਮੈਡਮ, ਉਹ ਇਸ ਟਾਈਮ 4000 ਤੋਂ ਲੈ ਕੇ 8000 ਰੁਪਏ ਕਿਲੋ ਦੇ ਵਿੱਚ ਰੇਟ ਆ। ਉਹਦਾ ਕੋਈ ਰੇਟ ਹੀ ਨਹੀਂ ਫਲੈਕਚੁਏਟ ਹੁੰਦਾ।
ਤੁਸੀਂ ਗੂਗਲ ਸਰਚ ਕਰੋ, ਤੁਹਾਨੂੰ ਪਤਾ ਲੱਗੂ ਗੋਇਲ ਸਾਹਿਬ ਦੱਸ ਕੀ ਰਹੇ ਆ। ਔਰ ਮੇਰੀ ਆਦਤ ਹੈ, ਮੈਂ ਟੈਲੀਵਿਜ਼ਨ ਤੇ ਬੈਠ ਕੇ ਕਿ ਮੈਂ ਆਪਣੇ ਵੀਡੀਓ 'ਚ ਕਿਤੇ ਵੀ ਬੋਲਦਾ, ਬਿੰਦਾਸ ਇਹ ਗੱਲ ਕਰਦਾ, ਕਿਉਂਕਿ ਜੋ ਸੱਚ ਹੈ ਉਹਨੂੰ ਯਾਦ ਰੱਖਣ ਦੀ ਲੋੜ ਨਹੀਂ। ਮੈਂ ਕਿਸੇ ਵੀਡੀਓ 'ਚ ਨਹੀਂ ਭੁੱਲਦਾ, ਮੈਂ ਕਿਸੇ ਵੀਡੀਓ 'ਚ ਯਾਦ ਨਹੀਂ ਕਰਦਾ, ਕਿਉਂਕਿ ਇਹ ਸੱਚ ਹੈ, ਇਹਨੂੰ ਐਂ ਬੋਲਣਾ। ਤੇ ਉਹਨੂੰ ਜਦੋਂ ਬੰਦਾ ਬਣਾਉਂਦਾ, ਹੁਣ ਹਰੜ ਕਿੱਥੇ ਤਾਂ ਆਪਾਂ ਹਰੜ ਬੇੜਾ ਖਾ ਰਹੇ ਹਾਂ ਪੇਟ ਸਾਫ਼ ਕਰਨ ਵਾਸਤੇ ਵੀ ਇਹ ਵਿਰੇਚਕ ਆ, ਕਿੱਥੇ ਉਹ ਖਾਧਾ ਪਤਾ ਵੀ ਨਾ ਲੱਗੇ, ਮਾੜਾ ਮੋਟਾ ਅਸਰ ਹੋਇਆ ਨਾ ਹੋਇਆ। ਪਰ ਜਦੋਂ ਜਲਾਫਾ ਹਰੜ ਪਿਆ ਹੋਇਆ trifla ਖਾਧਾ ਜਾਂਦਾ ਤਾਂ ਪੇਸ਼ੈਂਟ ਦਾ ਪੇਟ ਵੀ ਸਾਫ਼ ਹੁੰਦਾ, ਉਹਦੀਆਂ ਅੱਖਾਂ ਦੇ ਵਿੱਚ ਵੀ ਚਮਕ ਆਉਂਦੀ ਹੈ। ਜਿਹੜੀ ਅੱਖਾਂ 'ਚ ਗਿੱਡ ਬਣੀ ਰਹਿੰਦੀ ਸੀ, ਖਾਜ ਹੋਈ ਜਾਂਦੀ ਸੀ, ਪੈਰਾਂ ਦੇ ਵਿੱਚੋਂ ਅੱਗ ਨਿਕਲਦੀ ਸੀ ਔਰ ਬਾਥਰੂਮ ਦੇ ਵਿੱਚੋਂ ਝੱਗ ਨਿਕਲਦੀ ਸੀ, ਉਹ ਸਾਰਾ ਠੀਕ ਹੋ ਜਾਂਦਾ। ਪੇਸ਼ੈਂਟ ਕਹਿੰਦਾ ਇਹ ਗੱਲ ਬਣੀ।
ਜੀ, ਯਾਨੀ ਕਿ ਕਈ ਬਿਮਾਰੀਆਂ ਦਾ ਇਲਾਜ trifla ਦੇ ਵਿੱਚ ਹੈ।
trifla ਤ੍ਰਿਦੋਸ਼ ਨਾਸ਼ਕ ਹੈ ਜੀ। ਕਈ ਬਿਮਾਰੀਆਂ ਨਹੀਂ, ਹਰ ਬਿਮਾਰੀ ਦਾ ਇਲਾਜ ਦੇ ਵਿੱਚ trifla ਐਡ ਕੀਤਾ ਜਾ ਸਕਦਾ ਕਿ ਜਦੋਂ ਉਹਨੂੰ ਹਰ ਬਿਮਾਰੀ 'ਚ ਕੋਈ trifla ਦੇਣਾ ਸ਼ੁਰੂ ਕਰ ਦਈਏ ਤਾਂ ਚਾਹੇ ਉਹ ਅੰਗਰੇਜ਼ੀ ਦਵਾਈ ਹੈ, ਚਾਹੇ ਦੇਸੀ ਦਵਾਈ ਹੈ, ਉਹਦਾ ਜਿਹੜਾ ਸਾਈਡ ਇਫੈਕਟ ਆ ਰਿਹਾ ਉਹਨੇ ਉੱਥੇ ਹੀ ਖਤਮ ਕਰੀ ਜਾਣਾ।